ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਇੱਕ ਨਵੀਂ ਵੀਡੀਓ 'ਚ। ਤੇ ਕਾਲ ਰਿਕਾਰਡਿੰਗ ਵਾਇਰਲ ਹੋਈ ਹੈ ਇੱਕ Sneha ਤੇ Gagan lally ਦੀ। ਜਿਵੇਂ ਪਹਿਲਾਂ ਵਾਇਰਲ ਹੋਈ ਸੀ ਕਾਲ ਰਿਕਾਰਡਿੰਗਾਂ ਕਿੰਮੀ ਦੀਆਂ, Sneha ਦੀਆਂ, ਫਰੈਸ਼ੀ ਦੀਆਂ। ਫਰੈਸ਼ੀ ਨੇ ਤਾਂ ਕਰੀਆਂ ਸੀ ਸੱਚ ਵਾਇਰਲ, ਇਹਨਾਂ ਉਹਨਾਂ ਕੁੜੀਆਂ ਦੀਆਂ ਹੋਈਆਂ ਸੀ, ਪਰ ਹੁਣ Sneha ਨੇ ਵਾਇਰਲ ਕਰੀ ਹੈ। ਕਾਦੀ, ਕਿਹਦੀ?
ਉਹਦੀ
Gagan lally ਤੇ Sneha katyal ਦੀ, ਮਤਲਬ ਘਰ ਵਾਲਾ ਘਰ ਲਈ ਸੀਗੇ ਉਹ, ਠੀਕ ਆ।
ਹੂੰ ਹੂੰ
ਇਹ ਰਿਕਾਰਡਿੰਗ ਹੈਗੀ ਉਦੋਂ ਦੀ ਜਦੋਂ ਉਹਨਾਂ ਦਾ ਤਲਾਕ ਨਹੀਂ ਹੋਇਆ ਸੀਗਾ, ਤਲਾਕ ਤੋਂ ਪਹਿਲਾਂ ਦੀ ਰਿਕਾਰਡਿੰਗ ਹੈ। ਤੇ ਜਿੱਥੇ ਤੱਕ ਮੈਂ ਸੁਣੀ ਹੈ, ਮੈਂ ਅੱਧੀ ਸੁਣ ਲਈ, ਅੱਧੀ ਰਹਿ ਗਈ। ਮੈਂ ਸੋਚਿਆ ਫਿਰ ਅੱਧੀ ਤੁਹਾਡੇ ਨਾਲ ਸੁਣੀ ਜਾਵੇ, ਠੀਕ ਆ। ਬਾਕੀ ਨਵੀ, ਇਹ ਨਵੀ ਹੈ, ਠੀਕ ਹੈ। ਨਵੀ ਜ਼ਿਆਦਾਤਰ ਹੁੰਦਾ ਕੈਮਰੇ ਦੇ ਪਿੱਛੇ, ਓਕੇ। ਸਾਡੀ ਵੀਡੀਓਜ਼ ਹੁੰਦੀਆਂ ਜਿਹੜੀਆਂ, ਤੁਸੀਂ ਸਾਨੂੰ ਕੈਮਰੇ ਦੇ ਅੱਗੇ ਦੇਖਦੇ ਹੋ, ਨਵੀ ਹੁੰਦਾ ਕੈਮਰੇ ਦੇ ਪਿੱਛੇ, ਸਾਰਾ ਕੰਮ ਨਵੀ ਕਰਦਾ। ਬਟ ਅੱਜ ਆਪਾਂ ਨਵੀ ਨੂੰ ਅੱਗੇ ਲੈ ਕੇ ਆਏ ਕੈਮਰੇ ਦੇ, ਕਿਉਂਕਿ ਪਿੱਛੇ ਜਗ੍ਹਾ ਨਹੀਂ ਹੈਗੀ, ਠੀਕ ਹੈ। ਮਜ਼ਾਕ ਕਰਦਾ। ਅੱਜ ਨਵੀ ਮੇਰੇ ਨਾਲ ਸੀ, ਚੱਲ ਮੈਂ ਕਿਹਾ ਨਵੀ ਦਾ ਵੀ ਰਿਐਕਸ਼ਨ ਲਿਆ ਜਾਵੇ, ਨਵੀ ਤੋਂ ਵੀ ਪੁੱਛਿਆ ਵੀ ਨਵੀ ਤੈਨੂੰ ਕੌਣ ਸਹੀ ਲੱਗਦਾ ਤੇ ਕੌਣ ਗਲਤ ਲੱਗਦਾ, ਠੀਕ ਆ। ਚਲੋ ਸਭ ਤੋਂ ਪਹਿਲਾਂ ਆਪਾਂ ਰਿਕਾਰਡਿੰਗ ਸੁਣਦੇ ਹਾਂ ਬਿਨਾਂ ਟਾਈਮ ਵੇਸਟ ਕੀਤੇ, ਫਿਰ ਆਪਾਂ ਤੁਹਾਨੂੰ ਦੱਸ ਦਾਂਗੇ ਵਿੱਚ ਵਿੱਚ ਰੋਕ ਕੇ ਵੀ ਆਪਾਂ ਨੂੰ ਕਿਹੜਾ ਮੁੱਦਾ ਕੀ ਲੱਗਿਆ, ਕੌਣ ਸਹੀ ਹੈ ਕੌਣ ਗਲਤ ਆ, ਠੀਕ ਆ। ਚਲੋ ਰਿਕਾਰਡਿੰਗ ਸਟਾਰਟ ਕਰਦੇ ਹਾਂ ਹੁਣ ਆਪਾਂ।
ਮੈਂ ਕਿਹਾ ਹਾਂ, ਮੈਂ ਵੀਡੀਓਜ਼ ਦੇਖੀਆਂ ਆ।
ਹੂੰ।
ਕਹਿੰਦਾ ਮੈਂ ਵੀ ਬਾਹਰ ਜਾਣਾ ਪਰ ਮੇਰੇ ਬੈਂਡ ਨਹੀਂ ਆ ਰਹੇ। ਮੈਂ ਕਿਹਾ ਤੁਸੀਂ ਆਇਲਸ ਦਾ ਪੇਪਰ ਦਿੱਤਾ? ਕਹਿੰਦਾ ਹਾਂ, ਸਾਢੇ ਚਾਰ ਬੈਂਡ ਆਏ ਆ। ਉਹਨੇ ਮੈਨੂੰ ਫਿਰ ਭੇਜਿਆ, ਟੈਂਥ ਫੇਲ ਆ। ਉਹ ਭੇਜਿਆ।
ਫਿਰ ਉਦੋਂ ਉਦੋਂ ਵੀਡੀਓ ਪਾਉਂਦਾ ਹੁੰਦਾ ਫਨੀ ਜੀ ਆਈਲੈਟ ਸੈਂਟਰ ਦੀਆਂ, ਸ਼ਾਇਦ ਉਹੀ ਉਦੋਂ ਦਿਨ।
ਹਾਂ ਹਾਂ
ਮਤਲਬ Sneha ਫਰੈਸ਼ੀ ਨੂੰ ਕਹਿ ਰਹੀ ਹੈ ਇਸ ਟਾਈਮ ਵੀ Gagan ਨੂੰ ਜਦੋਂ ਵਿਆਹ ਤੋਂ ਪਹਿਲਾਂ ਪੁੱਛਿਆ ਹੋਣਾ ਵੀ ਤੂੰ ਕਿੰਨੇ ਪੜ੍ਹਿਆ ਹਨਾ, ਤੇ ਉਹ ਕਹਿੰਦਾ ਮੈਂ,
ਟੈਂਥ ਫੇਲ।
ਉਹਨੇ ਦੱਸਿਆ ਨਹੀਂ, ਉਹਨੇ ਕਿਹਾ ਸੀਗਾ ਮੈਂ ਪੜ੍ਹਿਆ ਹੋਇਆ, ਮੈਨੂੰ ਨਹੀਂ ਪਤਾ ਕਿੰਨਾ, ਬਾਰ੍ਹਵੀਂ ਕਿਹਾ ਹੋਣਾ, ਗ੍ਰੈਜੂਏਟ ਕਿਹਾ ਹੋਣਾ।
ਨਹੀਂ, ਆਉਣੇ ਕਿਹਾ ਨਾ।
ਪਰ ਜਦੋਂ Sneha ਨੂੰ ਬਾਅਦ ਚ ਪਤਾ ਲੱਗਿਆ ਉਹ ਦਸਵੀਂ ਫੇਲ ਹੈ, ਮਤਲਬ Gagan lally। ਤੇ ਫਰੈਸ਼ੀ ਕਹਿ ਰਿਹਾ ਉਸ ਤੋਂ ਬਾਅਦ ਜੋ ਜੋ ਕਹਿ ਰਿਹਾ ਉਹ ਸੁਣਦੇ ਆ ਪਹਿਲਾਂ, ਫਿਰ ਤੁਹਾਨੂੰ ਜਵਾਬ ਦੇਵਾਂਗੇ, ਠੀਕ ਆ। ਚੱਲ ਪਾ, ਇੱਕ ਤਾਂ ਤੁਹਾਨੂੰ ਪਹਿਲਾਂ ਵਾਲੀ ਵੀਡੀਓ 'ਚ ਵੀ ਕਿਹਾ ਸੀ ਨਾ ਮੈਂ, ਹੈੱਡਫੋਨ ਦੀ ਦਿੱਕਤ ਹੈ, ਸਕੈਨਰ ਪਾਵਾਂ। ਚਲੋ,
ਹਾਂ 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 ਹਾਂ।
ਹੂੰ
ਤੇ ਉਸ ਤੋਂ ਬਾਅਦ ਇਹ ਮੇਰੇ ਬੈਂਡ ਆ ਗਏ ਤੇ ਕਹਿੰਦਾ ਜਦੋਂ ਮੇਰਾ ਪੇਪਰ ਸੀਗਾ, ਕਹਿੰਦਾ ਤੁਹਾਡੇ ਬੈਂਡ ਆ ਗਏ ਆ? ਮੈਂ ਕਿਹਾ ਹਾਂਜੀ। ਤੇ ਕਹਿੰਦਾ ਯਾਰ ਕਿ ਮੈਨੂੰ ਤੂੰ ਪਸੰਦ ਆ, ਤੂੰ ਰਿਲੇਸ਼ਨ ਚ ਆ? ਮੈਂ ਕਿਹਾ ਨਹੀਂ। ਕਹਿੰਦਾ ਮੈਂ ਤੇਰੇ ਘਰਦਿਆਂ ਨਾਲ ਗੱਲ ਕਰ ਲਾਂ, ਆਪਾਂ ਇਕੱਠੇ ਬਾਹਰ ਦਾ ਪਲਾਨ ਕਰ ਲਾਂਗੇ। ਤੇ ਪਰ ਕਹਿੰਦਾ ਮੈਂ ਤੇਰੇ ਨਾਲ ਸੀਰੀਅਸ ਆ ਵੀ ਮੈਂ ਤੈਨੂੰ ਕਰਦਾ ਬਹੁਤ ਆ, ਮੇਰਾ ਕੋਈ ਬਾਹਰ ਦੇ ਚੱਕਰ 'ਚ ਨਹੀਂ ਹੈ। ਮੈਂ ਕਿਹਾ ਚੱਲ ਕੋਈ ਗੱਲ ਨਹੀਂ ਹਨਾ। ਫਿਰ ਉਹਨੇ ਆਪਣੀ
ਹੂੰ।
ਮਤਲਬ ਇਹ ਗੱਲ ਆਉਂਦੀ ਹੈ ਸਤਾਰਾਂ ਅਠਾਰਾਂ ਦੀ ਹਨਾ, ਦੋ ਹਜ਼ਾਰ ਸਤਾਰਾਂ ਅਠਾਰਾਂ ਦੀ, ਜਦੋਂ ਬਹੁਤ ਉਹ ਸੀਗਾ ਇਹ ਟ੍ਰੈਂਡ ਟ੍ਰੈਂਡ ਸੀਗਾ ਵੀ ਅਗਰ ਮੁੰਡਾ ਬਾਹਰ ਨਹੀਂ ਜਾ ਸਕਦਾ ਤਾਂ ਕੁੜੀ ਪੜ੍ਹ ਕੇ ਬਾਹਰ ਵਗ ਜੂਗੀ, ਜੇ ਕੁੜੀ ਨਹੀਂ ਪੜ੍ਹ ਕੇ ਬਾਹਰ ਜਾ ਸਕਦੀ ਤਾਂ ਮੁੰਡਾ ਪੜ੍ਹ ਕੇ ਬਾਹਰ ਵਗ ਜੂਗਾ, ਪਰ ਵਿਆਹ ਕਰਾ ਕੇ ਦੋਨੋਂ ਵਗ ਜਾਣਗੇ।
ਹੂੰ। ਲੋਕ ਬਾਹਰ ਜਾ ਰਹੇ ਸੀ। ਹੂੰ।
ਇਹ ਟ੍ਰੈਂਡ ਚੱਲ ਰਿਹਾ ਸੀਗਾ। ਤਾਂ ਆਪਣੇ Gagan lally ਨੇ ਦਿਮਾਗ ਲਾਇਆ ਵੀ ਮੇਰੇ ਤਾਂ ਬੈਂਡ ਨਹੀਂ ਆਏ ਹੋਏ, ਠੀਕ ਆ।
Gagan ਹਾਂ।
Sneha ਨੂੰ ਕਿਹਾ ਵੀ ਆਪਾਂ ਵਿਆਹ ਕਰਾਉਂਦੇ ਆ ਤੇ ਬਾਹਰ ਚੱਲਦੇ ਆ, ਠੀਕ ਆ।
ਹੂੰ।
ਤੇ ਫਿਲਹਾਲ ਤੱਕ ਤਾਂ ਇਹੀ ਹੈ, ਬਾਕੀ ਅੱਗੇ ਦੇਖਦੇ ਆ।
ਮੰਮਾ ਨੂੰ ਭੇਜਤਾ ਸੀਗਾ ਦੋ ਤਿੰਨ ਮਹੀਨੇ ਬਾਹਰ। ਨਹੀਂ, ਪਰ ਮੈਨੂੰ ਜਦੋਂ ਮੇਰਾ ਫਿਰ ਅਹ, ਵਿਆਹ ਤੋਂ ਬਾਅਦ ਕੈਨੇਡਾ ਦੀ ਫਾਈਲ ਆਈ ਨਾ, ਦੂਜੇ ਮਹੀਨੇ ਮੇਰਾ ਰਿਫਿਊਜ਼ਲ ਆਇਆ। ਮੈਂ ਤਾਂ ਰੰਗ ਦੇਖ ਕੇ ਹੈਰਾਨ ਹੋ ਗਈ ਸੀ ਕਿ ਜਿਹੜਾ ਬੰਦਾ ਹੁਣ ਤੱਕ ਨੋ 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 ਕਰਦਾ ਆ ਯਾਰ, ਉਹ ਰਿਫਿਊਜ਼ਲ ਤੋਂ ਬਾਅਦ ਸਡਨ ਚੇਂਜ ਕੀਤਾ।
ਵਿਆਹ ਤੋਂ ਬਾਅਦ ਰਿਫਿਊਜ਼ਲ ਆ ਗਿਆ। ਹਾਂ,
ਸੱਚੀ ਯਾਰ, ਮੈਨੂੰ ਉਸ ਬੰਦੇ ਨੇ ਬਹੁਤ ਕੁੱਟਿਆ ਹੋਇਆ ਸੀ। ਮੈਨੂੰ ਉਸ ਬੰਦੇ ਨੇ ਗਾਲਾਂ ਕੱਢੀਆਂ ਕਿਤੇ ਮੇਰੇ, ਮੈਨੂੰ ਪਤਾ ਵੀ ਨਹੀਂ ਸੀ ਇਹ ਗਾਲਾਂ ਦੁਨੀਆ ਤੇ ਐਗਜ਼ਿਸਟ ਕਰਦੀਆਂ ਆ, ਜੋ ਬੰਦੇ ਨੇ ਉਸ ਮੈਨੂੰ ਕੱਢਤੀਆਂ ਸੱਤ ਮਹੀਨੇ ਚ।
ਜਿਹੜਾ ਪੋਡਕਾਸਟ ਵੀ ਦੇਖਿਆ ਸੀ ਮੈਂ। ਹਾਂ ਵੀ ਬੋਲ।
ਨਹੀਂ, ਮੈਂ ਗਾਲਾਂ ਕਹਿੰਦੀ ਮੈਂ ਸੁਣੀਆਂ ਨਹੀਂ ਹੈਗੀਆਂ।
ਗਾਲਾਂ ਉਹਨੇ ਸੁਣੀਆਂ ਨਹੀਂ ਸੀ ਜਿਹੜੀ ਗਗਨ ਨੇ ਕੱਢਤੀਆਂ। ਜਦੋਂ ਮੈਂ ਪੋਡਕਾਸਟ ਦੇਖਿਆ ਸੀ ਉਸ 'ਚ ਵੀ ਗਗਨ ਨੇ ਕਿਹਾ ਸੀ ਵੀ ਯਾਰ ਬੰਦਾ ਇੱਕ ਵਾਰ ਕੁੱਟ ਦਿੰਦਾ ਤੇ ਇੱਕ ਵਾਰ ਕੁੱਟਤਾ ਤਾਂ ਉਹ ਗੱਲ ਨੂੰ ਇੰਨੇ ਟਾਈਮ ਬਾਅਦ ਕਿਉਂ ਕਿਹਾ। ਪਰ ਪਹਿਲੀ ਗੱਲ ਇਹ ਹੈ ਨਾ, ਇੱਕ ਵਾਰ ਕੁੱਟਤਾ, ਚਲ ਇੱਕ ਵਾਰ ਗਲਤੀ ਹੁੰਦੀ ਹੈ, ਦੂਜੀ ਵਾਰ ਫਿਰ ਗਾਲਾਂ ਕੱਢਣੀਆਂ, ਤੀਜੀ ਵਾਰ ਫਿਰ ਫੇਰ ਕਰਨਾ, ਇਹ ਚੀਜ਼ ਮਾੜੀ ਹੈ।
ਹੂੰ।
ਠੀਕ ਹੈ, ਹਰ ਬੰਦੇ ਨੂੰ ਗੁੱਸਾ ਆਉਂਦਾ, ਗੁੱਸਾ ਮੈਨੂੰ ਵੀ ਬਹੁਤ ਆਉਂਦਾ, ਗੁੱਸਾ ਨਵੀਂ ਨੂੰ ਵੀ ਬਹੁਤ ਆਉਂਦਾ ਹੋਣਾ, ਪਰ ਗੁੱਸੇ ਦਾ ਇੱਕ ਤਰ੍ਹਾਂ ਦਾ ਐਂ ਕੱਢਣਾ ਵੀ ਇੱਕ ਵਾਰ ਗਲਤੀ ਹੋ ਗਈ ਠੀਕ ਹੈ, ਬੰਦੇ ਨੇ ਇੱਕ ਵਾਰ ਇੱਕ ਵਾਰ ਹੱਥ ਚੱਕ ਲਿਆ, ਦੂਜੀ ਵਾਰ ਬੰਦੇ ਨੂੰ ਰਿਅਲਾਈਜ਼ ਹੋ ਗਿਆ ਵੀ ਹੱਥ ਨਹੀਂ ਚੱਕਣਾ, ਨਾ ਚੱਕ।
ਹਾਂ।
ਗਾਲਾਂ ਕੱਢਤੀਆਂ ਇੱਕ ਵਾਰ ਕੱਢਤੀਆਂ, ਪਰ ਰਿਅਲਾਈਜ਼ ਹੋ ਗਿਆ ਨਾ ਗਾਲਾਂ ਗਾਲਾਂ ਕੱਢ। ਪਰ ਜਿਹੜਾ ਪੋਡਕਾਸਟ ਸੀਗਾ ਉਸ 'ਚ ਵੀ ਗਗਨ ਨੇ ਇਹੀ ਕਿਹਾ ਵੀ ਯਾਰ ਬੰਦੇ ਨੂੰ ਗੁੱਸਾ ਆਉਂਦਾ ਹੈ, ਬੰਦਾ ਹੱਥ ਚੱਕ ਦਿੰਦਾ ਹੈ, ਹਨਾ, ਬੰਦੇ ਦਾ ਕੰਟਰੋਲ ਨਹੀਂ ਹੁੰਦਾ, ਬੰਦਾ ਹੋਰ ਕੀ ਕਰੇ, ਮਤਲਬ ਜਸਟੀਫਾਈ ਨਹੀਂ ਕਰ ਸਕਦਾ ਯਾਰ।
ਹੂੰ।
ਪਰ ਬੰਦਾ ਜਸਟੀਫਾਈ ਕਰ ਰਿਹਾ ਸੀ ਪੋਡਕਾਸਟ 'ਚ। ਇੱਕ ਜਨਾਨੀ ਤੇ ਹੱਥ ਚੱਕਣਾ ਜਸਟੀਫਾਈ ਕਿਵੇਂ ਹੋ ਸਕਦਾ, ਮੈਨੂੰ ਇਹ ਦੱਸੋ ਤੁਸੀਂ। ਨਹੀਂ ਹੋ ਸਕਦਾ ਨਾ। ਉਹ ਤਾਂ ਫਿਰ ਬੰਦਾ ਕਮਜ਼ੋਰ ਹੈ, ਜਿਹੜਾ ਇੱਕ ਵਾਰ ਹੱਥ ਚੱਕ ਕੇ ਦੂਜੀ ਵਾਰ ਫੇਰ ਚੱਕਦਾ ਉਹ ਬੰਦਾ ਕਮਜ਼ੋਰ ਹੈ, ਠੀਕ ਆ।
ਹੂੰ।
ਕਿਉਂਕਿ ਅਸੀਂ ਮੁੰਡੇ ਆ, ਮੈਨੂੰ ਪਤਾ ਜਿਹੜਾ ਬੰਦਾ ਹੱਥ ਚੱਕਦਾ ਹੁੰਦਾ ਹੈ, ਠੀਕ ਹੈ, ਕੰਟਰੋਲ ਨਹੀਂ ਹੁੰਦਾ ਯਾਰ, ਪਰ ਇੰਨਾ ਵੀ ਕਿੰਨਾ ਕੁ ਸਾਲਾ ਐ ਹੋ ਗਿਆ ਵੀ ਕੰਟਰੋਲ ਹੁੰਦਾ ਹੀ ਨਹੀਂ, ਫੇਰ ਦੁਬਾਰਾ ਮਾਰੋ, ਫੇਰ ਕੁੱਟੋ, ਨਹੀਂ ਸੋਲੂਸ਼ਨ ਹੈਗਾ। ਤੁਸੀਂ ਅੱਡ ਹੋ ਜਾਓ, ਨਹੀਂ ਮੰਨ ਰਹੀ।
ਕੋਈ ਵਿਚਲੀ ਵਿਚਲੀ ਗੱਲ ਵੀ ਹੋਊਗੀ ਨਾ ਕੁੱਟਣ ਦੀ।
ਕੁੱਟਣ ਦੀ ਗੱਲ ਤਾਂ ਹੋਊਗੀ, ਪਰ ਐਵੇਂ ਨੈੱਟ ਤੇ ਆ ਕੇ ਸਾਰਿਆਂ ਨੂੰ ਕਹਿਣਾ ਵੀ ਯਾਰ ਮੈਂ ਕੁੱਟਤੀ ਫਿਰ ਕੀ ਹੋ ਗਿਆ, ਜਿਹੜੀ ਨਾਲ ਮੈਂ ਹੁਣ ਵਿਆਹ, ਉਹਨੇ ਇਹ ਵੀ ਕਿਹਾ ਸੀਗਾ ਵੀ ਜਿਹੜੀ ਨਾਲ ਮੈਂ ਹੁਣ ਵਿਆਹ ਕਰਾਉਂਗਾ ਨਾ, ਉਹ ਮੈਨੂੰ ਕਹਿ ਰਹੀ ਹੈ ਤੂੰ ਕੁੱਟ ਲਈ ਚਾਹੇ ਮੈਂ ਰਹਿ ਲੂੰਗੀ।
ਹੂੰ। ਹੂੰ। ਹਾਂ ਹਾਂ, ਦੇਖਿਆ ਸੀ ਪੋਡਕਾਸਟ।
ਇਹ ਚੀਜ਼ ਤਾਂ ਮਾੜੀ ਹੈ। ਹੁਣ ਕੋਈ ਆਪਣੀ ਭੈਣ ਆਪਣੀ ਭੈਣ ਹੋਊਗੀ ਇੱਕ, ਠੀਕ ਹੈ, ਉਹਨੂੰ ਕੋਈ ਕਹੇ ਵੀ ਮੈਂ ਤੈਨੂੰ ਇੱਕ ਵਾਰ ਕੁੱਟ ਲਿਆ, ਮੈਂ ਫੇਰ ਕੁੱਟੂਗਾ, ਤੂੰ ਮੇਰੇ ਨਾਲ ਰਹਿਣਾ।
ਹੂੰ। ਹੂੰ। ਹੂੰ।
ਸਹੀ ਹੈ ਇਹ ਗੱਲ?
ਨਾ, ਕੋਈ ਵੀ ਨਹੀਂ ਸਕਦਾ।
ਕੋਈ ਵੀ ਨਹੀਂ ਸਹਿੰਦਾ ਯਾਰ। ਪਰ ਇੱਕ ਗੱਲ ਮੈਨੂੰ ਗਲਤ ਲੱਗੀ, ਦੱਸਦਾ ਅੱਗੇ, ਠੀਕ ਹੈ, ਅੱਗੇ ਦੱਸਦਾ ਮੈਂ। ਹੋ ਜਾ ਪਲੇ, ਹੋ ਗਈ।
ਉਹ ਮੈਂ ਵਾਪਸ ਆਈ ਨਾ, ਮੇਰੇ ਮੂੰਹ ਤੇ ਨੀਲ, ਸੋਚ ਨਹੀਂ ਸਕਦੇ ਆ ਗਗਨ ਦੀ ਲੈਂਗੁਏਜ ਆ, ਆਈ ਦੀ ਲੈਂਗੁਏਜ ਆ।
ਸੁਣਾਈ ਸੁਣਾਈ।
ਮੈਂ ਮੈਂ ਬੱਬਲ ਵੜ ਦੇਣਾ ਯਾਰ, ਤੇ ਤੂੰ ਫੇਰਨਾ ਨਹੀਂ ਬੱਬਲ ਮਾਰਤਾ। ਮੈਂ ਤੇਰਾ ਕੀ ਲੱਗਦਾ ਵਾ?
ਕੁਛ ਵੀ ਨਹੀਂ।
ਉਹ ਤੇਰੀ ਮਾਂ ਦੀ, ਤੇਰੀ ਦੀ ਭੈਣ ਚੋਦ, ਤੇਰਾ ਮੈਂ ਕੀ ਲੱਗਦਾ ਵਾ?
ਕੁਛ ਵੀ ਨਹੀਂ।
ਗਗਨ, ਚੁੱਪ ਹੋ ਜਾਓ, ਬਕਵਾਸ ਬੰਦ ਕਰ ਦੋ।
ਮੈਂ ਤੇਰਾ ਕੀ ਲੱਗਦਾ ਵਾ?
ਗਗਨ,
ਮੈਂ ਤੇਰਾ ਕੀ ਲੱਗਦਾ ਵਾ?
ਪਤਾ ਨਹੀਂ ਮੈਨੂੰ।
ਉਹ ਤੇਰੇ ਆ ਭੈਣ ਚੋਦ, ਤੇਰੀ ਧੌਣ ਵੱਢ ਦੇਣੀ ਮੈਂ, ਦੋ ਭਰਾਵਾਂ ਦਾ, ਦੋ ਭੈਣਾਂ ਦਾ।
ਪਹਿਲੀ ਗੱਲ, ਲੈਂਗੁਏਜ ਬਹੁਤ ਗਲਤ ਹੈ।
ਹੂੰ।
ਦੂਜੀ ਗੱਲ, ਆਪਾਂ ਮੁੰਡੇ ਵਾਲੇ ਮੁੰਡੇ ਨੂੰ ਕਹਿ ਦਿੰਦੇ ਆ ਵੀ ਲੈਂਗੁਏਜ ਗਲਤ ਹੈ, ਗਲਤ ਹੈ, ਮੈਂ ਵੀ ਕਹਿ ਰਿਹਾ, ਨਵੀਂ ਵੀ ਕਹਿ ਰਿਹਾ, ਪਰ ਰਿਕਾਰਡਿੰਗ ਕਿਉਂ ਕਰੀ?
ਗਲਤ ਹੈ। ਹਾਂ, ਇਹ ਵੀ ਹੈ।
ਰਿਕਾਰਡਿੰਗ ਹਮੇਸ਼ਾ ਉਹੀ ਬੰਦਾ ਕਰਦਾ ਜਿਹੜਾ ਬੰਦਾ ਸੋਚ ਕੇ ਚੱਲਦਾ ਵੀ ਮੈਂ ਇਹਨੂੰ ਬਾਅਦ ਚੋਂ ਬਦਨਾਮ ਕਰ ਸਕਦੀ ਹਾਂ, ਬਾਅਦ ਚੋਂ ਮੈਂ ਆਪਣੇ ਇਹ ਰਿਕਾਰਡਿੰਗ ਨੂੰ ਆਪਣੇ ਪ੍ਰੂਫ ਵਜੋਂ ਯੂਜ਼ ਕਰ ਸਕਦੀ ਹਾਂ।
ਹੂੰ।
ਨਾਰਮਲ ਬੰਦਾ ਕੋਈ ਰਿਕਾਰਡਿੰਗ ਨਹੀਂ ਕਰਦਾ। ਹੁਣ ਮੈਂ ਨਵੀਂ ਨਾਲ ਲੜੂੰਗਾ, ਨਵੀਂ ਰਿਕਾਰਡਿੰਗ ਕਰੂ ਥੋੜੀ ਕਰੂ ਮੇਰੀ, ਨਵੀਂ ਪਹਿਲਾਂ ਜਵਾਬ ਦਊਗਾ। ਹੁਣ
ਨਹੀਂ, ਆਪਸ ਚ ਸੌ ਗੱਲਾਂ ਹੁੰਦੀਆਂ, ਹਰ ਇੱਕ ਦੀ ਰਿਕਾਰਡਿੰਗ ਥੋੜੀ ਹੁੰਦੀ ਹੈ।
ਨਾਲੇ Sneha ਨੂੰ ਪਤਾ ਹੈ ਵੀ ਰਿਕਾਰਡਿੰਗ ਹੋ ਰਹੀ ਹੈ, ਤਾਂ ਨਹੀਂ ਉਹ ਕੁਝ ਬੋਲ ਰਹੀ।
ਹਾਂ।
ਉਹ ਮੂਹਰੋਂ ਤਾਂ ਹੀ ਕਹਿ ਰਹੀ ਹੈ ਠੀਕ ਹੈ, ਹਾਂਜੀ ਗਗਨ, ਗਗਨ ਚੁੱਪ ਹੋ ਜਾਓ, ਕਿਉਂਕਿ ਰਿਕਾਰਡਿੰਗ ਹੈ। ਜੇ ਰਿਕਾਰਡਿੰਗ ਨਾ ਹੁੰਦੀ ਕੀ ਪਤਾ ਮੂਹਰੋਂ ਕੀ ਕੀ ਬੋਲਦੀ ਹੋਣੀ ਉਹ, ਆਪਾਂ ਨੂੰ ਨਹੀਂ ਪਤਾ ਨਾ।
ਹਾਂ, ਉਹ ਵੀ ਕੱਢਦੀ।
ਪਰ ਫਿਲਹਾਲ ਤੱਕ
ਜਿਹੜੀ ਯਾਰ ਉਹ ਉਹਦੀ ਵੀਡੀਓ ਤਾਂ ਵੀ ਦੇਖੀ ਪੈਗ ਲਾਉਂਦੇ ਦੀ।
ਯਾਰ ਅੱਜ ਕੱਲ ਮੈਂ ਤੁਹਾਨੂੰ ਦੱਸਾਂ, ਜੋ ਵੀ ਨੈਟ ਤੇ ਹੈਗਾ, ਚਾਹੇ ਮੈਂ ਆ, ਕੋਈ ਸੱਚਾ ਸਵਿੱਤਰ ਹੈ ਹੀ ਨਹੀਂ ਬੰਦਾ, ਕੋਈ ਰੱਬ ਨਹੀਂ ਹੈਗਾ।
ਹੂੰ। ਹੂੰ।
ਅਗਰ ਅਸੀਂ ਪਿਆਰ ਦਿਖਾਉਂਦੇ ਆ, ਇਹ ਨਹੀਂ ਹੈਗਾ ਵੀ ਚੌਵੀ ਘੰਟੇ ਸਾਡੇ 'ਚ ਪਿਆਰ ਹੀ ਚੱਲਦਾ।
ਕੋਈ ਕੈਮਰੇ ਤੇ ਕੁਝ ਹੋਰ ਹੈ, ਰੀਅਲ 'ਚ ਕੁਝ ਹੋਰ ਹੁੰਦਾ।
ਸਾਡਾ ਵਲੌਗ ਦੇਖਦੇ ਹੋ, ਸਾਡਾ ਛੱਡੋ ਕਿਸੇ ਦਾ ਵੀ ਵਲੌਗ ਦੇਖਦੇ ਹੋ, ਹੁੰਦਾ ਦਸ ਦਸ ਮਿੰਟ ਦਾ, ਪੰਦਰਾਂ ਮਿੰਟ ਦਾ, ਵੀਹ ਮਿੰਟ ਦਾ। ਵੀਹ ਮਿੰਟ ਅਗਰ ਤੁਹਾਨੂੰ ਅਸੀਂ ਚੌਵੀ ਘੰਟੇ 'ਚ ਪਿਆਰ ਦਿਖਾਤਾ, ਇਹਦਾ ਮਤਲਬ ਇਹ ਨਹੀਂ ਹੈਗਾ ਵੀ ਚੌਵੀ ਘੰਟੇ ਸਾਡਾ ਪਿਆਰ ਹੀ ਚੱਲਦਾ।
ਹੂੰ।
ਲੜਾਈਆਂ ਹੁੰਦੀਆਂ ਨੇ, ਦੁੱਖ ਹੁੰਦੇ ਨੇ, ਸੁੱਖ ਹੁੰਦੇ ਨੇ। ਜਿਵੇਂ ਹੁਣ ਮੈਂ ਵੀਡੀਓ ਬਣਾਈ ਨਹੀਂ, ਅਸੀਂ ਹਸਪੀਟਲ ਦੇ ਬਾਹਰ ਬੈਠੇ ਹਾਂ ਹੁਣ, ਠੀਕ ਆ। ਇਹ ਤੁਹਾਨੂੰ ਮੈਂ ਨਹੀਂ ਦਿਖਾਇਆ ਵੀ ਅਸੀਂ ਹਸਪੀਟਲ 'ਚ ਕੀ ਕੀ ਸਟਰਗਲ ਕੀਤਾ, ਕੀ ਕੀ ਸਾਨੂੰ ਮੁਸ਼ਕਲ ਆਈਆਂ, ਹਨਾ। ਤੁਹਾਨੂੰ ਪਤਾ ਹਸਪਤਾਲਾਂ ਦਾ ਚੱਕਰ ਕਿਹੋ ਜਿਹੇ ਹੁੰਦੇ ਨੇ, ਰਾਈਟ?
ਹੂੰ।
ਇੱਕ ਕੋਰਟ ਕਚਹਿਰੀਆਂ ਤੋਂ, ਇੱਕ ਹਸਪਤਾਲਾਂ ਤੋਂ, ਰੱਬ ਬਚਾਵੇ। ਤਾਂ ਮੈਂ ਤੁਹਾਨੂੰ ਦੱਸ ਰਿਹਾ, ਇਹ ਜੋ ਵੀ ਇਨਫਲੂਐਂਸਰ ਨੇ ਨੈੱਟ ਤੇ, ਚਾਹੇ ਅਸੀਂ ਆ, ਇਹਨਾਂ ਦੇ ਮਗਰ ਲੱਗ ਕੇ ਆਪਣਾ ਘਰ ਨਾ ਖਰਾਬ ਕਰਿਆ ਕਰੋ। ਪਿਆਰ ਦਿਖਾਉਂਦੇ ਆ, ਠੀਕ ਹੈ, ਪਿਆਰ ਹੁੰਦਾ, ਇੰਨਾ ਨਹੀਂ ਹੁੰਦਾ ਵੀ ਚੌਵੀ ਘੰਟੇ ਪਿਆਰ ਹੀ ਚੱਲੀ ਜਾਵੇ। ਮੈਂ ਵੀ ਵਿਆਹਿਆ ਹੋਇਆ, ਮੈਨੂੰ ਪਤਾ ਹੈ ਕਿਹੜੀ ਕਿਹੜੀ ਮੁਸ਼ਕਲਾਂ ਆਉਂਦੀਆਂ ਨੇ, ਕਿੱਥੇ ਕਿੱਥੇ ਬੰਦੇ ਨੂੰ ਚੁੱਪ ਕਰਕੇ ਰਹਿਣਾ ਪੈਂਦਾ, ਕਿਹੜਾ ਪਿਆਰ ਦਿਖਾਉਣਾ, ਕਿਹੜਾ ਕਿਹੜੀ ਚੀਜ਼ ਨਹੀਂ ਦਿਖਾਉਣੀ, ਠੀਕ ਆ।
ਹੂੰ।
ਤਾਂ ਬਾਰ-ਬਾਰ ਕਹਿ ਰਿਹਾ, ਨੈੱਟ ਤੋਂ ਦੇਖ ਕੇ ਆਪਣੀ ਲਾਈਫ 'ਚ ਇਨਫਲੂਐਂਸ ਨਾ ਹੋਇਆ ਕਰੋ, ਆਪਸ 'ਚ ਲੜਿਆ ਨਾ ਕਰੋ।
ਹੂੰ।
ਕੋਈ ਸ਼ਾਪਿੰਗ ਲੈ ਕੇ ਗਿਆ, ਦੂਜੀ ਮੈਂ ਹੁਣ ਆਪਣੇ ਘਰ ਨੂੰ ਸ਼ਾਪਿੰਗ ਲੈ ਵਲੌਗ ਬਣਾਤਾ, ਕੋਈ ਇਹ ਵਲੌਗ ਦੇਖ ਕੇ ਕਹੇ ਵੀ ਇਹ ਦੇਖੋ ਉਹ ਐਂ ਕਰ ਰਿਹਾ, ਤੁਸੀਂ ਮੈਨੂੰ ਲੈ ਕੇ ਨਹੀਂ ਆਉਂਦੇ,
ਉਹ ਭੇਡ ਚਾਲ ਪਿੱਛੇ ਪਿੱਛੇ ਤੁਰਨਾ।
ਗਲਤ, ਇਹ ਗੱਲ ਗਲਤ ਹੈ। ਹਾਂ ਠੀਕ ਆ, ਚਲੋ ਹੁਣ ਪਲੇ ਕਰਦੇ ਹਾਂ ਆਪਾਂ, ਅੱਗੇ ਦੀ ਸੁਣਦੇ ਹਾਂ। Sneha ਵੈਸੇ ਰਿਕਾਰਡਿੰਗ ਕਰ ਰਹੀ ਹੈ, Sneha ਨੂੰ ਪਤਾ ਤਾਂ ਉਹ ਚੁੱਪ ਹੈ। ਹੈੱਡਫੋਨ ਨਵੇਂ ਲੈ ਕੇ ਆਣੇ ਪੈਣੇ,
ਆਵਾ ਤੂੰ ਤੇਰੀ ਮੈਂ ਧੌਣ ਵੱਢ ਦੇਣੀ ਹੋਏ। ਇਹ ਤੇਰਾ ਪਿਓ ਘਰ ਉਹਦਾ ਏ ਕੀ ਲੱਗਦਾ ਤੇਰਾ ਮੈਂ
ਗਗਨ ਹੋ ਜਾਓ।
ਤੇਰੀ ਤੇ ਕਹਿੰਦੀ ਮੈਨੂੰ।
ਮੈਂ ਤੁਹਾਨੂੰ ਕਿਹਾ ਚੁੱਪ ਹੋ ਜਾਓ।
ਜੇ ਤੂੰ ਨਾ ਗਿਆ ਤੇ ਬਬਲੂ ਦਾ ਨੰਬਰ ਮੇਰੇ ਕੋਲ ਸੀ ਵੀ ਤੇ ਮੈਨੂੰ ਫੋਨ ਆ ਰਿਹਾ ਹੈ।
ਹਾਂ, ਬਬਲੂ ਲਾ ਲਓ ਫੋਨ।
ਕੀ ਤੇਰਾ?
ਇਹ ਮੇਰੇ ਪਿਓ ਨੂੰ ਬੋਲਦਾ ਪਿਆ। ਤੇ ਜਦੋਂ ਮੇਰੇ ਪਾਪਾ ਨੇ ਗਗਨ ਨੂੰ
ਮਤਲਬ ਪੈਗ ਲੱਗੇ ਹੋਏ ਨੇ, ਜਿੱਥੇ ਤੱਕ ਮੈਨੂੰ ਆਵਾਜ਼ ਤੋਂ ਪਤਾ ਲੱਗਿਆ ਲਾਲੀ ਦੇ ਪੈਗ ਲੱਗੇ ਹੋਏ ਨੇ ਤੇ ਉਹ ਉਹਦੇ ਪਿਓ ਨੂੰ ਗਾਲਾਂ ਕੱਢ ਰਿਹਾ, ਜੋ ਕਿ ਗਲਤ ਹੈ।
ਹੂੰ।
ਵਿਆਹ ਨਾਲ ਵਿਆਹ ਕੁੜੀ ਨਾਲ ਹੋਇਆ ਹੈ, ਆਪਸ 'ਚ ਤੁਸੀਂ ਜੋ ਕਰਨਾ ਕਰੋ ਯਾਰ, ਨੈੱਟ ਤੇ ਨਾ ਲੈ ਕੇ ਆਓ। ਜੇ ਤੁਸੀਂ ਨੈੱਟ ਤੇ ਲੈ ਵੀ ਆਏ ਤਾਂ ਆਪਾਂ ਨੂੰ ਹੁਣ ਪਤਾ ਲੱਗ ਗਿਆ ਵੀ ਉਹ ਆਪਣੀ ਘਰਵਾਲੀ ਦੇ ਬਾਪ ਨੂੰ ਗਾਲਾਂ ਕੱਢ ਰਿਹਾ ਸੀ, ਜੋ ਕਿ ਗਲਤ ਆ।
ਹਾਂ, ਘਰ ਆਪਸ ਚ ਲੜਾਈ ਹੈ, ਘਰਦਿਆਂ ਨੂੰ ਵਿੱਚ ਕਿਉਂ ਲੈ ਕੇ ਆਣਾ?
ਚਾਹੇ ਹੁਣ ਚਾਹੇ ਹੁਣ Sneha recording ਕਰ ਰਹੀ ਉਹਨੂੰ ਪਤਾ, ਪਰ ਫਿਰ ਵੀ ਗਾਲ ਕੱਢਣੀ ਗਲਤ ਆ, ਸਰੇਆਮ ਗਲਤ ਆ।
ਗਲਤ ਹੈ।
ਫੋਨ ਕੀਤਾ ਨਾ ਕਿ ਤੂੰ ਉਹਨੂੰ ਕੁੱਟਦਾ, ਕਹਿੰਦਾ ਮੇਰੀ ਜਨਾਨੀ ਮੈਂ ਭਾਵੇਂ ਚੌਂਕ 'ਚ ਕੁੱਟਾਂ, ਤੁਸੀਂ ਕਿਉਂ ਬੋਲ ਰਹੇ ਹੋ?
ਤੇ ਲਿਟਰਲੀ ਇਹਨੇ ਚੌਂਕ 'ਚ ਖੜ ਕੇ ਕੁੱਟੀ ਸੀ ਜਿਸ ਦਿਨ ਇਹ ਛੱਡ ਕੇ ਆਈ।
ਨਹੀਂ, ਮੈਨੂੰ ਲੱਗਾ ਜਿੱਦਾਂ ਉਹ ਤੈਨੂੰ ਘੁਮਾਉਣ ਲੱਗ ਜਾਂਦਾ ਕਿਤੇ ਫਲਾਈਂਗ ਜੰਪਿੰਗ, ਪਤਾ ਨਹੀਂ ਕਿੱਥੇ ਕਿੱਥੇ। ਮੈਂ ਕਿਹਾ ਤੇ ਸ਼ਾਇਦ
ਹਾਂ, ਲੈ ਕੇ ਲੈ ਕੇ ਜਾਂਦਾ ਸੀ, ਉਹਦੀ ਵਲੋਗਿੰਗ ਦਾ ਕੰਮ ਹੈ ਯਾਰ। ਉਹਨੇ ਮੈਨੂੰ ਬਰਥਡੇ ਤੇ ਡਾਇਮੰਡ ਦੀ ਰਿੰਗ ਦਿੱਤੀ, ਲੋਕਾਂ ਨੇ ਇੰਨਾ ਐਪਰੀਸ਼ੀਏਟ ਕੀਤਾ ਹਨਾ ਵੀ ਇਸ ਨੇ ਮੇਰੇ ਤੋਂ ਮੰਗਦੀ ਸੀ, ਮੈਂ ਉਹਨੂੰ ਲੈ ਕੇ ਦਿੱਤੀ ਆ ਇਦਾਂ ਇਦਾਂ ਕਰਕੇ। ਯਾਰ ਚਾਰ ਦਿਨ ਬਾਅਦ ਤੂੰ ਮੇਰੇ ਤੋਂ ਲੈ ਕੇ ਵੇਚਤੀ, ਤੂੰ ਉਹਦਾ ਕੋਈ ਨੀ ਵਲੌਗ ਬਣਾਇਆ? ਕਰੈਕਟਰ ਕਿੱਥੇ ਗਲਤ ਸੀ, ਮੈਨੂੰ ਇਹਨੇ ਕਿਹੜੇ ਯਾਰ ਨਾਲ ਫੜਿਆ ਹੈ ਜਾਂ ਮੇਰਾ ਕਿਹੜਾ ਆਈਡੀ ਦਾ ਪਾਸਵਰਡ ਇਹਦੇ ਕੋਲ ਨਹੀਂ ਸੀ।
ਇੰਨੀਆਂ ਗੱਲਾਂ ਸੁਣਨ ਲੱਗੇ ਮੇਰੇ ਤੋਂ ਕੱਲਾ ਕੱਲਾ।
ਜਿਵੇਂ ਮੈਂ ਤੁਹਾਨੂੰ ਪਹਿਲਾਂ ਕਿਹਾ, ਨੈਟ ਤੋਂ ਦੇਖ ਕੇ ਕਦੇ ਕੁਛ ਨਾ ਕਰਿਆ ਕਰੋ ਆਪਣੀ ਲਾਈਫ 'ਚ। ਡਾਇਮੰਡ ਦੀ ਰਿੰਗ ਗਿਫਟ ਕਰਤੀ, ਦੂਜੇ ਦਿਨ ਵੇਚਤੀ, ਗਿਫਟ ਕਰਤਾ ਦਿਖਾਤਾ, ਵੇਚਦੇ ਹੋਏ ਵਲੌਗ ਨਹੀਂ ਬਣਾਇਆ।
ਹੂੰ ਹੂੰ
ਹੁਣ ਲੋਕਾਂ ਨੂੰ ਕੀ ਲੱਗੂ ਵੀ ਡਾਇਮੰਡ ਦੀ ਰਿੰਗ ਗਿਫਟ ਕੀਤੀ ਹੈ, ਤੁਸੀਂ ਮੈਨੂੰ ਕਿਉਂ ਨਹੀਂ ਕਰ ਰਹੇ? ਜਦੋਂ ਉਹ ਵਲੌਗਰ ਗਿਫਟ ਕਰ ਸਕਦਾ, ਤੁਸੀਂ ਵੀ ਤਾਂ ਕਰ ਸਕਦੇ ਹੋ, ਤੁਸੀਂ ਕਿਉਂ ਨਹੀਂ ਕਰਦੇ? ਮੈਂ ਆਪਣੀ ਪਹਿਲੀ ਵੀਡੀਓ, ਜਦੋਂ ਪਹਿਲੀ ਵੀਡੀਓ ਬਣਾਈ ਸੀ ਨਾ, ਮੈਂ ਉਸੇ 'ਚ ਕਿਹਾ ਸੀ ਵੀ ਸਾਡੇ ਤੋਂ ਇਨਫਲੂਐਂਸ ਨਾ ਹੋਇਆ ਕਰੋ, ਐਂਟਰਟੇਨਮੈਂਟ ਹੈ, ਐਂਟਰਟੇਨਮੈਂਟ ਤੱਕ ਰੱਖੋ।
ਹੂੰ
ਜ਼ਿਆਦਾ ਇਹ ਨਹੀਂ ਵੀ ਯਾਰ ਚੌਵੀ ਘੰਟੇ ਇਹਨਾਂ ਦੀ ਲਾਈਫ ਨੂੰ ਆਪਣੇ ਲਾਈਫ ਨਾਲ ਕੰਪੈਰੀਜ਼ਨ ਕਰੀ ਜਾਣਾ। ਤਿੰਨ ਵਾਰ ਤਾਂ ਟੈਪ ਕਰਨਾ ਪੈਂਦਾ ਮੈਨੂੰ ਚਲਾਉਣ ਵਾਸਤੇ।
ਨਵੇਂ ਲੈਣ ਵਾਲੇ ਆ ਜੀ।
ਸਕੈਨਰ ਪਾਵਾਂ ਹੋ ਜਾ ਮੈਂ ਵੀ, ਤੂੰ ਕਲਿੱਕ ਕਰਕੇ ਦੇਖ, ਕਲਿੱਕ ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ।
ਸਕਰੀਨਸ਼ਾਟ ਪਿਆ, ਮੈਂ ਸਾਬੀ ਦੇ ਫੋਨ ਤੋਂ ਖਿੱਚੇ ਸੀਗੇ।
ਹਰ ਇੱਕ ਬੰਦਾ ਜਦਾਈ ਹੋ ਜਾਂਦਾ ਥੋੜੀ ਕਿ ਜੇਕਰ ਉਹ ਸ਼ੋਅ ਚ ਸੀਗਾ।
ਆ ਵੇਖਿਓ,
ਸ਼ਰਾਬ ਪੀ ਕੇ ਬੋਲਿਆ ਨਾ ਮੈਂ, ਸ਼ਰਾਬ ਪੀ ਕੇ ਬੋਲਿਆ ਯਾਰ, ਐਡੀ ਗੱਲ ਨਹੀਂ ਸੀ।
ਤੁਸੀਂ ਸ਼ਰਾਬ ਪੀ ਕੇ ਮੇਰੀ ਸਹੁੰ ਖਾਧੀ, ਤੇਰੀ ਸਹੁੰ ਲੱਗੇ ਜੇ ਮੈਂ ਟੱਚ ਵੀ ਕੀਤੀ ਹੁੰਦੀ। ਸ਼ਰਾਬ ਪੀ ਕੇ ਤੁਸੀਂ ਸਾਰੀ ਸਾਰੇ ਰਸਤੇ ਮੈਨੂੰ ਗਸਤੀ ਗਸਤੀ ਕਰਦੇ ਆਏ ਹੋ, ਆ ਕੇ ਤੁਸੀਂ ਮੇਰੇ ਦੋ ਚਪੇੜਾਂ ਮਾਰੀਆਂ, ਠੀਕ ਹੈ?
ਜਿਹਨੇ ਸ਼ਰਾਬ ਹੀ ਪੀ ਲਈ ਉਹਨੂੰ ਕੀ ਸਮਝ ਲੱਗਣ ਦੀ ਆ?
ਅੱਗੇ ਦਿਨ ਹੋਸ਼ ਆਈ ਸੀ, ਮੈਂ ਕੁਛ ਬੋਲਦੀ ਹੁੰਦੀ ਸੀ ਨਾ ਤੇ ਮੇਰੇ ਮੂੰਹ ਤੇ ਜੁੱਤੀ ਪੈਂਦੀ ਸੀ ਕਿ ਕਰਨ ਲੱਗੇ ਯਾਦ ਰਹੂਗਾ ਵੀ ਬੋਲਿਆ ਸੀ ਤੇ ਜੁੱਤੀ ਪਈ ਸੀ, ਤੇ ਕਰੇਂਗੀ ਤਾਂ ਕੀ ਹੋਊਗਾ।
ਉਹ ਤੇਰੇ ਉਹਦੇ ਦਾਜ ਦੂਜ ਦਾ ਸਮ ਕੋਈ ਵੇਸ਼ ਵੂਸ਼ ਦਿੱਤੀ ਡਰਿੰਕ ਡਰੁੰਕ, ਮੈਨੂੰ ਨਹੀਂ ਕਿ ਲੈ ਗਏ ਉਹ।
ਸਾਰਾ ਕੁਛ ਹੀ, ਜਿੰਨਾ ਗੋਲਡ ਸੀ ਸਾਰਾ ਕੁਛ, ਸਭ ਕੁਛ ਦੇ ਦਿੱਤਾ।
ਰਿਕਾਰਡਿੰਗ ਸੁਣ ਲਈ ਹੈ, ਇਸ ਬਾਰੇ ਉੱਪਰ ਜਾ ਕੇ ਬੋਲਦੇ ਆ ਕਿਉਂਕਿ ਮੈਨੂੰ ਫੋਨ ਆ ਰਿਹਾ ਵਿੱਚ, ਠੀਕ ਹੈ। ਇੱਕ ਰਿਕਾਰਡਿੰਗ ਆਪਾਂ ਸੁਣ ਲਈ ਆ ਤੇ ਹਸਪੀਟਲ 'ਚੋਂ ਫੋਨ ਆ ਗਿਆ ਸੀਗਾ, ਤਾਂ ਅਸੀਂ ਉੱਪਰ ਆ ਗਏ ਆ। ਹੁਣ ਆਪਾਂ ਤੁਹਾਨੂੰ ਦੱਸਾਂਗੇ ਕੌਣ ਸਹੀ ਕੌਣ ਗਲਤ। ਪਹਿਲਾਂ ਨਵੀ ਤੋਂ ਪੁੱਛਦੇ ਆ। ਨਵੀ, ਕੌਣ ਸਹੀ ਕੌਣ ਗਲਤ, ਕੀ ਲੱਗਿਆ?
ਇਹ ਆਪਣੀ ਆਪਣੀ ਜਗ੍ਹਾ ਦੋਨੋਂ ਠੀਕ ਨੇ ਹਨਾ, ਬਾਕੀ ਆਪਣੇ ਆਪਣੇ ਗਲਤ ਵੀ ਨੇ।
ਦੋਨੇ ਹੀ ਗਲਤ ਨੇ, ਇੱਕ ਆਪਣੀ ਆਪਣੀ ਜਗ੍ਹਾ, ਹਨਾ।
ਉਹੀ ਕਹਿ ਰਿਹਾ ਨਾ, ਤਾੜੀ ਕਦੇ ਇੱਕ ਹੱਥ ਨਾਲ ਨਹੀਂ ਵੱਜਦੀ ਹੁੰਦੀ।
ਹਾਂ ਹੂੰ ਜੇ ਗਲਤੀ ਹੋਈ ਦੋਨੋਂ ਪਾਸੇ ਹੋਈ ਹੈ।
ਹਾਂ, ਦੋਨੋਂ ਹੀ ਹੈਗੇ ਆ।
ਤੇ ਰਹੀ ਗੱਲ ਜਿਵੇਂ ਰਿਕਾਰਡਿੰਗ 'ਚ Gagan lally ਕਹਿ ਰਿਹਾ ਸੀਗਾ ਵੀ ਸ਼ਰਾਬ ਪੀਤੀ ਹੋਈ ਸੀ, ਸ਼ਰਾਬ ਪੀ ਕੇ ਜੇ ਸ਼ਰਾਬ ਹੀ ਪੀ ਲਈ ਬੰਦੇ ਨੇ ਫਿਰ ਉਹਨੂੰ ਕੀ ਪਤਾ ਲੱਗਣਾ।
ਹੂੰ।
ਜਿਹੜਾ ਬੰਦਾ ਮਤਲਬ ਇਹ ਗੱਲ ਗਲਤ ਆ, ਕਿਉਂਕਿ ਸਾਨੂੰ ਪਤਾ ਸ਼ਰਾਬ ਪੀ ਕੇ ਬੰਦਾ ਜੋ ਬੰਦੇ ਦੇ ਅੰਦਰ ਹੁੰਦਾ ਨਾ ਉਹ ਬਾਹਰ ਆ ਜਾਂਦਾ, ਠੀਕ ਹੈ।
ਪਰ ਨਹੀਂ ਪਤਾ।
ਮੈਨੂੰ ਮੈਨੂੰ ਕਿਵੇਂ ਪਤਾ? ਮੈਂ ਦੇਖਿਆ ਲੋਕਾਂ ਨੂੰ, ਮੈਂ ਪੀਤੀ ਨਹੀਂ, ਮੈਂ ਲੋਕਾਂ ਨੂੰ ਦੇਖਿਆ ਵੀ ਸ਼ਰਾਬ ਪੀ ਕੇ ਬੰਦੇ ਦਾ ਅੰਦਰ ਜੋ ਵੀ ਹੁੰਦਾ ਉਹ ਬਾਹਰ ਆ ਜਾਂਦਾ।
ਹੂੰ।
ਜੇ ਬੰਦਾ ਕਿਸੇ ਨੂੰ ਪਿਆਰ ਕਰਦਾ ਹੁੰਦਾ ਤਾਂ ਬੰਦਾ ਉਹਨੂੰ ਕਹੀ ਜਾਂਦਾ ਹੁੰਦਾ ਮੈਂ ਤੈਨੂੰ ਬਹੁਤ ਪਿਆਰ ਕਰਦਾ ਜਾਨ, ਤੈਨੂੰ ਮੈਂ ਆਹ ਪਿਆਰ ਕਰਦਾ, ਸੱਚ ਨਿਕਲ ਆਉਂਦਾ।
ਸੱਚ ਨਿਕਲ ਆਂਦਾ। ਹੂੰ।
ਤਾਂ ਅਗਰ ਉਹ ਸ਼ਰਾਬ ਪੀਣਾ ਜਸਟੀਫਾਈ ਕਰ ਰਿਹਾ ਤਾਂ ਉਹਦਾ ਕੋਈ ਗੱਲ ਨਾ ਹੋਈ, ਇਹ ਤਾਂ ਇੱਕ ਬਹਾਨਾ। ਅਗਰ ਸ਼ਰਾਬ ਪੀ ਕੇ ਗਾਲਾਂ ਕੱਢ ਰਿਹਾ ਤਾਂ ਉਹਦੇ ਅੰਦਰ ਗਾਲਾਂ ਹੀ ਸੀਗੀਆਂ, ਉਹਨੇ ਕੱਢਣੀਆਂ ਸੀ, ਉਹ ਸ਼ਰਾਬ ਪੀ ਕੇ ਨਿਕਲ ਗਈਆਂ, ਉਹ ਅਲੱਗ ਗੱਲ ਹੈ, ਕਦੇ ਨਾ ਕਦੇ ਤਾਂ ਨਿਕਲਣੀਆਂ ਹੀ ਸੀਗੀਆਂ ਉਹ, ਠੀਕ ਹੈ।
ਹੂੰ।
ਦੂਜੀ ਗੱਲ, Sneha ਨੇ ਕਿਹਾ ਵੀ ਦਾਜ ਪਿੱਛੇ ਮੇਰੀ ਰਿੰਗ ਵੇਚਤੀ, ਜਿਹਦੇ ਪਿੱਛੇ ਆਪਾਂ ਪਹਿਲਾਂ ਕਹੇ ਆ ਹਨਾ, ਡਾਇਮੰਡ ਦੀ ਰਿੰਗ ਗਿਫਟ ਕੀਤੀ, ਦੂਜੇ ਦਿਨ ਵੇਚਤੀ।
ਹੂੰ।
ਦਾਜ ਮੈਨੂੰ ਨਹੀਂ ਲੱਗਦਾ ਯਾਰ, ਕਿਉਂਕਿ ਇਹਨਾਂ ਦੇ ਵਿਆਹ ਤੋਂ ਪਹਿਲਾਂ ਜਦੋਂ ਉਹ ਫਨੀ ਵੀਡੀਓਜ਼ ਬਣਾਉਂਦਾ ਸੀ, ਆਪਣੀ ਦਾਦੀ ਨਾਲ ਬਣਾਉਂਦਾ ਸੀ ਹਨਾ, ਦਾਦੀ ਜੀ ਨਾਲ ਬਣਾਉਂਦਾ ਸੀ ਆਪਦੀ, ਉਦੋਂ ਵੀ ਵਧੀਆ ਚੱਲਦਾ ਚੈਨਲ ਉਹਦਾ, ਕੰਮ ਕਾਰ ਵਧੀਆ ਚੱਲਦਾ ਸੀ।
ਹੂੰ। ਹਾਂ, ਵਧੀਆ ਚੱਲਦਾ।
ਮੈਨੂੰ ਨਹੀਂ ਲੱਗਦਾ ਵੀ ਦਾਜ ਮੰਗਿਆ ਹੋਣਾ ਉਹਨੇ, ਜੇ ਮੰਗਿਆ ਵੀ ਹੋਣਾ ਤਾਂ ਆਪਣਾ ਹੀ ਕੁਝ ਵੇਚਤਾ ਹੋਣਾ ਯਾਰ।
ਹੂੰ। ਤੇ ਵਿੱਚ ਆਊਗਾ।
ਗੋਲਡ ਬਣਵਾਇਆ ਉਹਨਾਂ ਨੇ, ਆਪਣੇ ਆਪ ਵੇਚਤਾ, ਠੀਕ ਆ। ਗੋਲਡ ਵੇਚਣਾ ਬਹੁਤ ਵੱਡੀ ਗੱਲ ਆ, ਪਰ ਜੇ ਅਗਲੇ ਨੂੰ ਲੋੜ ਸੀ ਤਾਂ ਵੇਚਤਾ, ਕੋਈ ਆਪਦੀ ਜਾਣ ਕੇ ਤਾਂ ਵੇਚਦਾ ਨਹੀਂ, ਚਾਹੀਦਾ ਹੋਊ ਕੁਝ ਮਜਬੂਰੀ ਹੋਊਗੀ ਵੇਚਤਾ।
ਹੂੰ।
ਇਹ ਗੱਲ ਵੀ ਇੰਟਰਨੈਟ ਤੇ ਲਿਆਉਣ ਦੀ ਲੋੜ ਨਹੀਂ ਸੀ।
ਹੂੰ।
ਤੀਜੀ ਗੱਲ, ਗੱਡੀ 'ਚ ਬਹਿ ਕੇ ਉਹ ਅਪਸ਼ਬਦ ਬੋਲਣੇ, ਜੋ ਮੈਂ ਆਪਣੀ ਵੀਡੀਓ 'ਚ ਨਹੀਂ ਬੋਲਣਾ ਚਾਹੁੰਦਾ ਕਿ ਮੇਰੀ ਵੀਡੀਓਜ਼ ਫੈਮਲੀਜ਼ ਦੇਖਦੀਆਂ ਨੇ, ਛੋਟੇ ਛੋਟੇ ਬੱਚੇ ਦੇਖਦੇ ਨੇ, ਠੀਕ ਆ, ਪਰ ਉਹ ਗੱਲ ਗਲਤ ਆ। ਜੇ ਕੁੜੀ ਬਿਲਕੁਲ ਕਰੈਕਟਰਲੈਸ ਹੋਊਗੀ ਨਾ, ਆਪਾਂ ਆਪਣਾ ਫਿਰ ਵੀ ਨਹੀਂ ਮੰਨਦਾ ਉਹਨੂੰ ਕਹਿਣਾ, ਕਿਉਂਕਿ ਜਿਹੜਾ ਬੰਦਾ ਵਿਆਹ ਤੋਂ ਪਹਿਲਾਂ ਜੋ ਕਰਨਾ ਕਰ ਲਿਆ ਉਹਨੇ, ਵਿਆਹ ਤੋਂ ਬਾਅਦ ਅਗਰ ਕੋਈ ਕੁਝ ਕਰਦਾ ਤਾਂ ਬੋਲਣਾ ਬਣਦਾ।
ਹੂੰ। ਹੂੰ। ਹੂੰ।
ਵਿਆਹ ਤੋਂ ਪਹਿਲਾਂ, ਵਿਆਹ ਤੋਂ ਬਾਅਦ ਮੈਨੂੰ ਨਹੀਂ ਲੱਗਦਾ ਵੀ Sneha ਨੇ ਇਹੋ ਜਿਹਾ ਕੁਝ ਕਰਿਆ ਸੀ। ਹਾਂ, ਤਲਾਕ ਤੋਂ ਬਾਅਦ ਇਹੋ ਜਿਹੀ ਕੁਝ ਵੀਡੀਓਜ਼ ਆਈਆਂ ਉਹਦੀਆਂ, ਜਿਹਨੂੰ ਆਪਾਂ ਦੇਖ ਕੇ ਕਹਿੰਦੇ ਆ ਵੀ ਕੁੜੀ ਸਹੀ ਨਹੀਂ ਸੀ, ਪਰ ਜਦ ਤੱਕ ਉਹਦਾ ਵਿਆਹ ਚੱਲ ਰਿਹਾ ਸੀ, ਜਿੰਨੇ ਸਾਲ ਵੀ ਰਿਹਾ, ਦੋ ਤਿੰਨ ਸਾਲ ਰਿਹਾ ਵਿਆਹ ਉਹਨਾਂ ਦਾ,
ਹਾਂ, ਇੰਨਾ ਕੁ ਰਿਹਾ ਮੈਂ ਚੱਲ।
ਦੋ ਤਿੰਨ ਸਾਲ ਹੀ ਰਿਹਾ, ਮੈਂ ਇੰਨੇ ਵਲੌਗ ਦੇਖੇ ਨਹੀਂ ਇਹਨਾਂ ਦੇ, ਪਰ ਦੋ ਤਿੰਨ ਸਾਲ ਰਿਹਾ, ਉਸ 'ਚ ਮੈਨੂੰ ਮੈਨੂੰ ਨਹੀਂ ਲੱਗਦਾ ਕੋਈ ਇਹੋ ਜਿਹੀ ਵੀਡੀਓ ਆਈ ਹੋਵੇ Sneha ਦੀ ਵੀ ਜਿਹੜਾ ਉਹ ਵਰਡ ਜਸਟੀਫਾਈ ਕਰਦੀ ਆ। ਉਹ ਵਰਡ ਗਲਤ ਸੀ, ਮੈਂ ਬੋਲ ਕੇ ਨਹੀਂ ਦੱਸਣਾ, ਪਰ ਤੁਸੀਂ ਪਿੱਛੇ ਆ ਕੇ ਸੁਣ ਲਿਓ ਅਗਰ ਕਿਸੇ ਨੇ ਸੁਣਨਾ ਉਹ ਵਰਡ, ਠੀਕ ਆ। ਤਾਂ ਇਹ ਮਾਮਲੇ 'ਚ ਦੋਨੋਂ ਮੈਨੂੰ ਦੋਨੋਂ ਹੀ ਗਲਤ ਲੱਗੇ। ਕੁਝ ਗੱਲਾਂ 'ਚ ਉਹ ਗਲਤ ਸੀ, ਜਿਵੇਂ ਕੁੱਟਮਾਰ ਵਾਲੀ ਗੱਲ ਜਸਟੀਫਾਈ ਜਿਵੇਂ ਗਗਨ ਕਰ ਰਿਹਾ ਸੀ ਪੋਡਕਾਸਟ 'ਚ ਵੀ ਫਿਰ ਕੀ ਹੋਇਆ ਜੇ ਕੁੱਟ ਲਿਆ, ਮੇਰੀ ਨਵੀਂ ਵਾਲੀ ਕਹਿੰਦੀ ਵੀ ਕੁੱਟ ਲਈ ਕੋਈ ਨਾ, ਇਹ ਗੱਲ ਗਲਤ ਆ।
ਹੂੰ, ਕੁਝ ਗੱਲਾਂ ਚ ਉਹ। ਹੂੰ।
ਜਿਹੜੀ ਨਵੀਂ ਜਿਹਦੇ ਨਾਲ ਵਿਆਹ ਹੋ ਗਿਆ, ਹੋਣਾ ਪਤਾ ਨਹੀਂ ਹੋ ਗਿਆ, ਅਗਰ ਉਹਨੂੰ ਵੀ ਹੋ ਗਿਆ ਵਿਆਹ ਹੋ ਗਿਆ, ਸਲਾਹ ਇੱਕ ਵੀ ਕੁੱਟਣਾ ਨਹੀਂ ਚਾਹੀਦਾ ਯਾਰ, ਬੰਦਾ ਮੂੰਹੋਂ ਬੋਲ ਲੇ, ਗਾਲਾਂ ਵੀ ਨਹੀਂ ਕੱਢਣੀਆਂ, ਸਮਝਾ ਲੇ, ਨਹੀਂ ਬਣਦੀ ਅਲੱਗ ਹੋ ਜਾਓ,
ਹੋ ਗਿਆ, ਹੋ ਗਿਆ। ਬੈਠ ਕੇ ਪਿਆਰ ਨਾਲ ਗੱਲ ਕਰਕੇ ਸੋਲਵ ਹੋ ਜਾਂਦਾ ਜੀ।
ਖਤਮ ਕਰੋ। ਹਾਂ, ਜੇ ਸੋਲਵ ਕਰਨੀ ਸੋਲਵ ਕਰ ਲਓ, ਖਤਮ ਕਰਨੀ ਹੈ ਤਾਂ ਖਤਮ ਕਰੋ, ਹਾਂ ਠੀਕ ਆ।
ਖਤਮ ਕਰਨਾ ਖਤਮ, ਪਿਆਰ ਨਾਲ ਬੈਠ ਕੇ ਕਰ ਲੋ ਸਭ।
ਬਾਕੀ ਇਹੋ ਜਿਹੀ ਗੱਲਾਂ ਨੈੱਟ ਤੇ ਨਹੀਂ ਆਉਣੀ ਚਾਹੀਦੀਆਂ, ਬਾਰ-ਬਾਰ ਕਹਿੰਦਾ ਮੈਂ, ਅਗਰ ਘਰੇਲੂ ਗੱਲਾਂ ਨੇ ਤਾਂ ਨੈੱਟ ਤੱਕ ਘਰ ਤੱਕ ਹੀ ਰੱਖੋ।
ਹੂੰ।
ਬਾਕੀ ਇਹ ਵੀ ਹੈ ਯਾਰ, ਜੇ ਪਿਆਰ ਦਿਖਾਣਾ ਤਾਂ ਇਹ ਤਾਂ ਦਿਖਾਣਾ ਬਣਦਾ, ਪਰ ਇੰਨੀ ਹੱਦ ਤੱਕ ਦਿਖਾਣਾ ਨਹੀਂ ਬਣਦਾ, ਠੀਕ ਆ। ਬਾਕੀ ਤੁਸੀਂ ਕਮੈਂਟ ਕਰਕੇ ਦੱਸ ਦਿਓ ਤੁਹਾਨੂੰ ਕਿਹਦੀ ਗਲਤੀ ਲੱਗੀ, ਕੌਣ ਸਹੀ ਲੱਗਿਆ, ਕੌਣ ਗਲਤ ਲੱਗਿਆ। ਰਿਕਾਰਡਿੰਗ ਤੁਹਾਨੂੰ ਦਿਖਾਤੀਆਂ, ਸਾਰਾ ਕੁਝ ਤੁਹਾਡੇ ਸਾਹਮਣੇ ਆ। ਅਸੀਂ ਆਪਣਾ ਓਪੀਨੀਅਨ ਦਿੱਤਾ, ਇਹ ਸਾਡਾ ਓਪੀਨੀਅਨ ਹੈ, ਇਸ ਨਾਲ ਕਈ ਬੰਦੇ ਐਗਰੀ ਕਰਨਗੇ, ਕਈ ਬੰਦੇ ਡਿਸਐਗਰੀ ਕਰਨਗੇ। ਉਹ ਤੁਸੀਂ ਉਹ ਕਮੈਂਟਾਂ 'ਚ ਮੈਂ ਕਮੈਂਟ ਔਨ ਰੱਖੇ ਨੇ, ਮੈਂ ਕਿਸੇ ਵਾਂਗੂ ਬੰਦ ਨਹੀਂ ਕਰਦਾ। ਕਮੈਂਟ ਕਰ ਦਿਓ ਵੀ ਕੌਣ ਤੁਹਾਨੂੰ ਸਹੀ ਲੱਗਦਾ, ਕੌਣ ਤੁਹਾਨੂੰ ਗਲਤ ਲੱਗਦਾ। ਬਾਕੀ ਮਿਲਦੇ ਆਪਾਂ ਕੱਲ੍ਹ ਦੀ ਵੀਡੀਓ 'ਚ। Okay, bye bye.